ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਹਾਰੀ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਇੱਧਰ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਬੇਚੈਨ ਨੇ। ਇੱਕ ਪਾਸੇ ਪਲਟਵਾਰ ਕੀਤੇ ਜਾ ਰਹੇ ਨੇ ਭਾਰਤੀ ਜਨਤਾ ਪਾਰਟੀ, ਖਾਸ ਕਰਕੇ Ravneet Bittu ਵੱਲੋਂ, ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵਿਧਾਇਕ, ਆਮ ਆਦਮੀ ਪਾਰਟੀ ਦੇ ਮੰਤਰੀ, ਆਮ ਆਦਮੀ ਪਾਰਟੀ ਦਾ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਸਤਰਾ ਗੋਲ ਹੋ ਜਾਵੇਗਾ, ਮੰਤਰੀ ਅਤੇ ਵਿਧਾਇਕ ਦੂਜੀਆਂ ਪਾਰਟੀਆਂ ਵਿੱਚ ਚਲੇ ਜਾਣਗੇ, ਆਮ ਆਦਮੀ ਪਾਰਟੀ ਦਾ ਜਿਹੜਾ ਬੋਝਾ ਹੈ ਉਹ ਖਾਲੀ ਹੋ ਜਾਵੇਗਾ। ਲੇਕਿਨ Ravneet Bittu ਦੇ ਹੱਕ ਵਿੱਚ ਆ ਗਈ ਹੈ Anmol Gagan mann। Anmol Gagan mann ਨੂੰ ਕਾਹਦਾ ਡਰ ਹੈ? Anmol Gagan mann ਤੇ ਇੱਕ ਪਰਚਾ ਚੱਲ ਰਿਹਾ ਹੈ, FIR ਦਰਜ ਨੇ, ਗੈਰ ਜ਼ਮਾਨਤੀ ਵਾਰੰਟ ਜਿਹੜੇ ਨੇ ਮੋਹਾਲੀ ਦੀ ਹੇਠਲੀ ਅਦਾਲਤ ਨੇ ਜਾਰੀ ਕਰ ਦਿੱਤੇ ਨੇ। ਕੀ Ravneet Bittu ਦਾ ਸਾਥ ਦੇਵੇਗੀ Anmol Gagan mann? Anmol Gagan mann ਵੈਸੇ ਤੇ Ravneet Bittu ਦਾ ਸਤਿਕਾਰ ਕਰਦੀ ਹੈ, ਕਿਉਂਕਿ Anmol Gagan mann ਦਾ ਘਰਵਾਲੇ ਦਾ ਪਿਛੋਕੜ ਜਿਹੜਾ ਹੈ ਉਹ ਕਾਂਗਰਸ ਪਾਰਟੀ ਤੋਂ ਹੈ। ਉਹ ਕਾਂਗਰਸ ਪਾਰਟੀ ਦੇ ਆਪਣੇ ਹਲਕੇ ਮਲੋਟ ਤੋਂ ਮੰਨੇ ਪਰਮੰਨੇ ਆਗੂ ਨੇ। Ravneet Bittu ਦੀ ਵੈਸੇ ਤੇ ਉਹ ਰਿਸਪੈਕਟ ਕਰਦੀ ਹੈ, ਲੇਕਿਨ Ravneet Bittu ਵੱਲੋਂ ਹਰ ਰੋਜ਼ ਕੋਈ ਨਾ ਕੋਈ ਸ਼ੁਰਲੀ ਛੱਡ ਦਿੱਤੀ ਜਾਂਦੀ ਹੈ। ਇਸ ਨੂੰ ਲੈ ਕੇ ਤੱਤੀ ਹੋ ਗਈ ਹੈ Anmol Gagan mann। ਭਾਵੇਂ Anmol Gagan mann ਨਾਲ ਵੀ ਧੱਕਾ ਹੋਇਆ ਹੈ, ਕਿਉਂਕਿ 2.5 ਸਾਲਾਂ ਪਤਾ ਹੀ ਹੈ ਸਾਰੇ ਪੰਜਾਬ ਦੇ ਲੋਕਾਂ ਨੂੰ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਹੰਕਾਰੀ ਦਿੱਲੀ ਦੇ ਲਾਲੇ ਨੇ ਇਹਨਾਂ ਚਾਰ ਮੌਜੂਦਾ ਮੰਤਰੀਆਂ ਦੇ ਕੋਲੋਂ ਧੱਕੇ ਦੇ ਨਾਲ 2.5 ਘੰਟਿਆਂ ਦੇ ਵਿੱਚ ਇਹਨਾਂ ਦੇ ਅਹੁਦਿਆਂ ਤੋਂ ਅਸਤੀਫਾ ਮੰਗ ਲਿਆ ਸੀ। ਯਾਨੀ ਕਿ ਦੇਖੋ ਕਿਸ ਤਰ੍ਹਾਂ ਜਿਹੜੇ ਕੇਜਰੀਵਾਲ ਨੇ ਉਹਨਾਂ ਉੱਤੇ ਜਿਹੜਾ ਸੱਤਾ ਦਾ ਨਸ਼ਾ ਸੀ ਕਿ ਸਾਡਾ ਰਾਜ ਇਵੇਂ ਸਟੇਬਲ ਰਹੇਗਾ, ਅਸੀਂ ਜਾਣ ਵਾਲੇ ਨਹੀਂ। ਲੇਕਿਨ ਕੁਦਰਤ ਦੇ ਖੇਡ ਦੇਖੋ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੇ ਬਾਟੀ ਮਾਂਜ ਦਿੱਤੀ ਆਮ ਆਦਮੀ ਪਾਰਟੀ ਦੀ ਦਿੱਲੀ ਦੇ ਵਿੱਚ। Anmol Gagan mann ਹੁਣ ਖਾਸੇ ਤੱਤੇ ਹੋ ਗਏ ਨੇ Ravneet Bittu ਤੇ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਆਪਣੀ ਪਾਰਟੀ ਵਾਸਤੇ ਕੰਮ ਕਰਨਾ ਚਾਹੀਦਾ ਹੈ, ਸਾਡੀ ਪਾਰਟੀ ਤੇ ਤੰਗ ਕੱਸਣ ਤੋਂ ਗੁਰੇਜ਼ ਕਰੋ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੇਖੋ, ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਤਾਂ ਲਾਲਚ ਹੈ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਐਜ਼ ਏ Ravneet Bittu ਮੁੱਖ ਮੰਤਰੀ ਦਾ ਚਿਹਰਾ ਹੋਣਗੇ। ਉਹਨਾਂ ਨੇ ਕਿਹਾ ਕਿ ਤੁਹਾਡੇ ਆਪਣੇ ਲੋਕ ਹੀ ਤੁਹਾਡੀਆਂ ਲੱਤਾਂ ਖਿੱਚਣਗੇ। ਜਿਹੜਾ ਤੁਹਾਡੇ ਮਨ ਦੇ ਵਿੱਚ ਸੁਪਨਾ ਹੈ ਨਾ, ਉਹ ਸੁਪਨਾ ਸੁਪਨਾ ਹੀ ਰਹਿ ਜਾਵੇਗਾ, ਉਹ ਹਕੀਕਤ ਦੇ ਵਿੱਚ ਨਹੀਂ ਆਵੇਗਾ। ਆੜੇ ਹੱਥੀਂ ਲਿਆ ਹੈ Anmol Gagan mann, ਜੋ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਨੇ ਅਤੇ ਸਾਬਕਾ ਕੈਬਨਿਟ ਮੰਤਰੀ ਨੇ ਆਮ ਆਦਮੀ ਪਾਰਟੀ ਵੱਲੋਂ। ਧੰਨਵਾਦ।